क्यों लेके आए थे हमें इधर? काम तुमसे कोई होता नहीं है यार।
ਓਏ ਗੁਰੂ ਕਾ ਇਹ ਵੱਟ ਕਰੀ ਫਿਰਦਾ ਯਾਰ ਤੂੰ, ਵੱਟ ਤੇਰੀ ਹੋ ਤੇ ਇੱਥੇ ਪਾਈ ਬੈਠਾ ਤੂੰ, ਧੱਕੇ ਨਾਲ ਸ਼ਰੇਆਮ ਨੱਪੀ ਜਾਂਦਾ ਯਾਰ, ਕਮਾਲ ਕਰੀ ਜਾਂਦਾ ਤੂੰ ਯਾਰ।
अरे चले जाओ यार, मेरे तो लफेरी ना खा ले, लफेरी खाएगा तू, लफेरी।
ਤੂੰ ਮੈਂ ਬੰਦਾ ਲੈ
अरे ओ बाबू, तनी कोट मारे तुमा। अरे ओ बाबू, अरे ओ बाबू, अरे ओ बाबू।
ਓ ਰਾਮੇ, ਓ ਰਾਮੂ ਓਏ, ਓ ਯਾਰ ਕੀ ਕਰੀ ਜਾਂਦਾ ਯਾਰ ਭਰਾਵਾ ਯਾਰ, ਕਮਾਲ ਹੋਈ ਪਈ ਆ ਯਾਰ ਤੇਰੀ ਯਾਰ।
ओए, इतना भड़किए मत भाई, मार के ना ऐसा। कहावत नहीं सुना है तूने क्या?
ਕੀ ਹੈ ਯਾਰ?
कहावत नहीं सुना, एक बिहारी 100 पे भारी होता है।
ਮੇਰੀ ਗੱਲ ਸੁਣ ਲੈ, ਆਹ ਵੱਟ ਇੱਥੇ ਨਾ ਚੱਕ ਲੈ, ਤੇਰੀ ਵੱਟ ਪਹਿਲਾਂ ਹੋ ਤੇ ਸੀ, ਕਮਾਲ ਕਰੀ ਜਾਂਦਾ ਯਾਰ।
आया तो ऐसा था जैसे बीच में से निकल जाएगा तू।
ਯਾਰ। ਨਹੀਂ, ਤੈਨੂੰ ਐ ਕਿਹਨੇ ਆਖਿਆ ਵੀ ਵੱਟ ਇੱਥੇ ਪਾ ਯਾਰ, ਕਮਾਲ ਕਰੀ ਜਾਂਦਾ ਤੂੰ ਯਾਰ।
ये सरदार ने डलवाया था जिसका खेत है, और अपनी मर्जी से डाला है मैंने।
ਯਾਰ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਬਾਹਰ ਵਗ ਗਿਆ, ਸਿਆਪਾ ਮੈਨੂੰ ਖੜਾ ਕਰ ਗਿਆ ਇੱਥੇ। ਓਏ ਗੁਰੂਆ, ਤੇਰੀ ਵੱਟ ਹੋ ਸਾਹਮਣੇ, ਦੇਖ ਤਾਂ ਲੈ ਪਹਿਲਾਂ, ਉੱਥੋਂ ਸਿੱਧੀ ਪਾਉਣੀ ਸੀ, ਇੱਥੋਂ ਪਾਈ, ਮੇਰੇ ਵਾਹਣ 'ਚ ਪਾਈ ਬੈਠਾ ਵੱਟ ਯਾਰ ਤੂੰ।
वो कनेडे गया है, जब वो वापस आएगा ना, उसके साथ बात करना। उसने मेरे से इधर तक के पैसा लिया है ठेके का।
ਤੂੰ ਨਾ ਮੈਥੋਂ ਰੈਂਗਲੇ ਨਾ ਖਾ ਲਈਂ, ਇਹਨੂੰ ਵੱਟ ਚੱਕ ਉੱਥੇ ਕਰ ਯਾਰ।
रैंगला कैसे मार देगा तू?
ਕਮਾਲ ਕਰੀ ਜਾਂਦਾ ਯਾਰ, ਸਾਰੇ ਪੰਜਾਬ ਤੇ ਕਬਜ਼ਾ ਕਰ ਲੈਣਾ ਕੱਲ੍ਹ
ना करियो, ना करियो, ऐसी गलती मत करियो।
ਕਿੱਥੋਂ ਰੋਡੇ ਲਾਤੇ ਯਾਰ, ਮੇਰੀ ਗੱਲ ਸੁਣ ਲੈ।
ਲਾਤੇ।
ਐਡਾ ਤੈਨੂੰ ਦਲੇਰੀ ਦਿਖਾਉਣ ਦੀ ਲੋੜ ਨਹੀਂ, ਮੈਂ ਬੰਦਾ ਲੈ ਕੇ ਆਉਣਾ, ਉਹ ਤੈਨੂੰ ਦੱਸੂਗਾ। ਇਹ ਥੋੜੂ ਯਾਰ ਤੂੰ ਜਿੱਥੇ ਮਰਜ਼ੀ ਕੱਢ ਲੈ ਯਾਰ।
अरे भाई, ऐसे ही चलेगा, ऐसे ही चलेगा।
ਓਏ ਯਾਰ, ਤੂੰ ਕਹੀ ਨਾ ਮਾਰੀਂ।
काट डालूंगा तेरे को मैं।
ਕਮਾਲ ਆ ਯਾਰ।
काट के फेंक दूंगा मैं इधर।
ਭਰਾਵਾ, ਮੈਨੂੰ ਤਾਂ ਐਂ ਲੱਗਦਾ ਤੁਹਾਡਾ ਯਾਰ ਬੜਾ ਬੜ੍ਹਾਵਾ ਹੋਇਆ ਪਿਆ ਪੰਜਾਬ ਦੇ ਵਿੱਚ। ਗੱਲ ਸੁਣ ਮੇਰੀ, ਇੱਥੇ ਰਹੀਂ ਤੂੰ, ਮੈਂ ਬੰਦਾ ਲੈ ਕੇ ਆਉਣਾ, ਉਹ ਕਰੂਗਾ ਆਪਣਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
तुम बोल रहे हो बढ़ावा हुआ, बढ़ावा हुआ, क्यों लेके आए थे हमें इधर? काम तुमसे कोई होता नहीं है यार।
ਓਏ ਗੁਰੂ ਇਹ ਵੱਟ ਕਰੀ ਫਿਰਦਾ ਯਾਰ ਤੂੰ, ਵੱਟ ਤੇਰੀ ਹੋ ਤੇ ਇੱਥੇ ਪਾਈ ਬੈਠਾ ਤੂੰ, ਧੱਕੇ ਨਾਲ ਸ਼ਰੇਆਮ ਨੱਪੀ ਜਾਂਦਾ ਯਾਰ, ਕਮਾਲ
अरे चले जाओ यार, मेरे तो लफेरी ना खा ले, लफेरी खाएगा तू, लफेरी।
ਤੂੰ ਮੈਂ ਬੰਦਾ ਲੈ ਕੇ ਆਉਣਾ, ਖੜ ਜਾ ਕਰਾਂ, ਬੰਦਾ ਲੈ ਕੇ ਆਉਣਾ।
लफेरी खाएगा मेरे।
ਇਹ ਥੋੜੂ ਆ ਯਾਰ ਤੇਰੀ ਗੱਲ, ਉੱਥੇ ਵੱਟ ਸੀ ਤੇਰੀ, ਹੋ ਉੱਥੇ ਪਾਈ ਬੈਠਾ ਤੂੰ, ਕਮਾਲ ਕਰੀ ਜਾਂਦਾ ਯਾਰ।
ओ जाते रह, जाते रह तू।
ਪਹਿਲਾਂ ਤੂੰ 10 ਫੁੱਟ ਦਾ ਫਰਕ ਪਹਿਲਾਂ ਪਾਤਾ, 3 ਫੁੱਟ ਦਾ ਹੁਣ ਪਾਈ ਬੈਠਾ ਫਰਕ ਯਾਰ ਤੂੰ।
ਪਾ ਪਾ ਦਿਆ ਫਰਕ।
ਮੈਂ ਬੰਦਾ ਲੈ ਕੇ ਆਉਣਾ ਯਾਰ। ਯਾਰ ਇਹ ਥੋੜੂ ਯਾਰ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਬੰਦਾ ਯਾਰ, ਕਮਾਲ ਦੀ ਗੱਲ ਹੋਈ ਪਈ ਆ ਯਾਰ, 10 ਫੁੱਟ ਦਾ ਪਹਿਲਾਂ ਫਰਕ ਪਾਈ ਫਿਰਦਾ ਯਾਰ, ਐਂ ਤਾਂ ਫਿਰ ਮੈਂ ਘਰੀ ਖੜ੍ਹਾ ਖੇਤੀ ਯਾਰ, ਕਮਾਲ ਕਰੀ ਜਾਂਦਾ ਇਹ ਬੰਦਾ ਯਾਰ। ਆ ਗਿਆ ਯਾਰ, ਦੱਸ ਮੇਰੀ ਹੁਣ ਬੋਲ, ਮੇਰੇ ਇੱਧਰ ਗੱਲ ਝਾਕ ਕਹੀਆਂ ਸੜਦਾ।
हाँ, ठीक बा, ठीक बा बेटा, ठीक बा।
क्या हो गया?
ਓ ਯਾਰ ਬਾਈ ਯਾਰ, ਆ ਮੇਰੀ ਵੱਟ ਆ ਉੱਥੇ ਸੀਗੀ ਯਾਰ, ਇੱਥੇ ਕਰ
भाई भुई इधर कुछ नहीं चलेगा, तुम चले जाओ, अच्छे रहोगे, तुम्हारी टांगें ना इधर से काट दूंगा मैं।
ਓ ਯਾਰ ਬੋਲ ਯਾਰ।
ये तो भैया ऐसे ही करेगा।
ऐसा ही चलेगा, ऐसा ही चलेगा भाई।
ਓ ਯਾਰ, ਤੂੰ ਮੇਰੇ ਨਾਲ ਆਇਆ ਕਿ ਇਹਦੇ ਨਾਲ ਆਇਆ ਯਾਰ?
ओ हमारा बिटवा है, हमारा बिटवा है, तुम जाओ, अगर जिंदा रहना चाहते हो ना तो जाओ।
नहीं तो तुम्हारे पाँव काट दूंगा मैं।
ਤੂੰ ਐਂ ਕਰ, ਗੱਲ ਸੁਣ ਮੇਰੀ, ਤੁਸੀਂ ਤਿੰਨ ਪੰਜ ਕਰ ਦੇਣਾ ਦੋਨੇ, ਹੁਣੀ ਮੈਂ ਨੰਬਰਦਾਰ ਨੂੰ ਲੈ ਕੇ ਆਉਣਾ।
लेके आ, जा, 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 जिसे भी लेके आना।
ਤੁਹਾਡੀ ਬਣਾਊ ਮੈਂ ਰੇਲ। ਨੱਪ ਕੇ ਨੰਬਰਦਾਰ ਨੇ ਜਦੋਂ ਫੈਸਲਾ ਕਰ ਲੈਣਾ, ਫਿਰ ਤੁਹਾਨੂੰ ਵੱਟ ਹੋ ਤੇ ਕਰਨੀ ਪਊਗੀ। ਨੰਬਰਦਾਰ ਨੂੰ ਲੈ ਕੇ ਆਉਣਾ ਮੈਂ, ਵੇਖੀ ਜਾਈਂ।
ओ, तू जाता रह।
ਨੰਬਰਦਾਰ ਨੂੰ ਲੈ ਕੇ ਇੱਥੇ ਹੀ ਖੜ ਜਾਓ ਕਰਾਂ।
काट के फेंक दूंगा तेरे को मैं।
ਨੰਬਰਦਾਰ ਨੂੰ ਲਿਆਉਣਾ ਪਊਗਾ। ਮੈਨੂੰ ਨੰਬਰਦਾਰ ਨੂੰ ਲੈ ਕੇ ਆਉਣਾ ਪਊਗਾ, ਐਂ ਤਾਂ ਯਾਰ ਸਾਰਾ ਵਾਹਣ ਨੱਪ ਲੈਣਗੇ ਮੇਰਾ ਯਾਰ, ਕਮਾਲ ਕਰੀ ਜਾਂਦੇ ਯਾਰ, ਹੱਦ ਹੋ ਗਈ ਇਹਨਾਂ ਦੀ।
अच्छा किया बिटवा तुम थे यार। क्या
ਮੇਰੀ ਗੱਲ ਸੁਣ ਨੰਬਰਦਾਰਾ, ਇਹ ਨਹੀਂ ਕੰਮ ਚੱਲਣਾ। ਇਹ ਥੋੜ੍ਹਾ ਯਾਰ, ਪਹਿਲਾਂ ਮੇਰੀ ਵੱਟ ਉੱਥੇ ਕਰ ਗਿਆ ਯਾਰ, ਕਮਾਲ ਕਰੀ ਜਾਂਦਾ ਬੰਦਾ ਯਾਰ।
देखते हैं कौन आएगा इधर। ओ, आ रहा है, एक और लेके आया किसी को।
ਥੋੜ੍ਹਾ ਗੱਲ ਯਾਰ, 10 ਫੁੱਟ ਦਾ ਫਰਕ ਪਾਈ ਬੈਠੇ ਯਾਰ ਪਹਿਲਾਂ ਨਾਲੋਂ ਇਹ ਯਾਰ।
ये तो लल्ला है, लल्ला है, ओ लल्ला है ये तो। ये देख, अरे पटना में ना हम और तुम्हारे बाप इकट्ठे काम करते थे।
तीन गली में।
हाँ, आपका घर उधर है। इतना सा, इत्तू सा था तू, इत्तू सा। अरे लल्ला कितना बड़ा हो गया रे। हाँ, सभी बंदा मेरा है इधर तो इसको। अरे बहुत अकड़ रहे थे, ये सभी हमारे बिटवा है।
ਓਏ ਭਰਾਵਾ, ਮੈਨੂੰ ਤਾਂ ਹੁਣ ਪਤਾ ਲੱਗ ਗਿਆ, ਜਿਹੜਾ ਬੰਦਾ ਫੜ ਕੇ ਲੈ ਕੇ ਆਉਣਾ ਯਾਰ, ਕੋਈ ਪਟਨਾ ਦਾ ਕੱਢ ਲੈਂਦੇ ਹੋ, ਕੋਈ ਨਮਸਤੀਪੁਰ ਦਾ ਕੱਢ ਲੈਂਦੇ ਹੋ ਯਾਰ, ਬੰਦੇ ਤੁਹਾਡੇ ਹੀ ਤੁਰੇ ਫਿਰਦੇ ਸਾਰੇ ਪੰਜਾਬ 'ਚ ਯਾਰ।
पकड़, पकड़, पकड़ बिटवा, सभी हमारे हैं। अब तुम देखो, यहाँ से ना नीचे नीचे तुम्हारे पाँव नहीं बचेंगे, आज कटेगा तू।
ਓਏ, ਇਹ ਤੁਹਾਡੀ ਗਲਤੀ ਨਹੀਂ, ਇਹ ਤੁਹਾਡੀ ਗਲਤੀ ਨਹੀਂ। ਜਿਹੜੇ ਸਾਡੇ ਬੰਦੇ ਉੱਡ ਜਾਂਦੇ ਨਾ ਕੈਨੇਡਾ, ਅਮਰੀਕਾ, ਤੇ ਵਾਹਣ ਫੜਾ ਜਾਂਦਾ ਤੁਹਾਨੂੰ, ਘਰ ਫੜਾ ਜਾਂਦਾ ਤੁਹਾਨੂੰ, ਤੇ ਪੰਜਾਬੀਆਂ ਨੂੰ ਕਹਿੰਦੇ ਆ ਵੀ ਤੁਸੀਂ ਭਾਜੋ, ਇਹਨਾਂ ਨੂੰ ਅਸੀਂ ਵੜ ਲਿਆ। ਉਹ ਤੁਹਾਨੂੰ ਉਹਨਾਂ ਨੇ ਵਾੜਿਆ, ਓਏ ਤੁਹਾਨੂੰ ਉਹਨਾਂ ਨੇ ਵਾੜਿਆ।
ओ किसी हिसाब से बड़ गए, अभी तो बड़ गए, अब तुम देखो कैसे निकलोगे।
ਹੁਣ ਰੋਨੇ ਵੀ ਅਸੀਂ ਹੀ ਆ।
हाँ, ऐसा करो, ए बिटवा, लटाओ इसका।
ਸਾਨੂੰ ਹੀ ਰੋਣਾ ਪਊਗਾ। ਹੁਣ ਤੂੰ ਵੱਟ ਪਾਸੇ ਕਰਦਾ ਨਹੀਂ ਮੇਰੀ, ਹੈਂ? ਓਏ ਨਾ ਯਾਰ, ਓਏ, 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 ਓਏ,
ਓਏ, ਪਾँव काट दो, पाँव इसका।